Aam Aadmi Party ਨੇਤਾਵਾਂ ਨੂੰ ਪਹਿਲਾਂ ਬੇਲ ਤੇ ਫਿਰ ਜੇਲ੍ਹ ਦਾ ਸਾਹਮਣਾ ਹਰ ਹਾਲ ਵਿੱਚ ਕਰਨਾ ਪਵੇਗਾ। ਮਾਨਹਾਨੀ ਮੁਕੱਦਮੇ ਵਿੱਚ ਪੇਸ਼ੀ ਤੇ ਆਏ bikram ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਤੇ ਹੱਲਾ ਬੋਲਦਿਆਂ ਬਿਆਨ ਦਿੱਤਾ। ਮਜੀਠੀਆ ਨੇ ਕੋਰਟ ਵਿੱਚ ਸੰਜੇ ਸਿੰਘ ਦੇ ਵਕੀਲ ਵਜੋਂ ਪੇਸ਼ ਹੋਏ ਮਨੀਸ਼ ਤਿਵਾਰੀ ਤੇ ਵੀ ਤੰਜ ਕੱਸਿਆ ਅਤੇ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਮੈਚ ਫਿਕਸਿੰਗ ਜੱਗ ਜ਼ਾਹਰ ਹੋ ਗਈ ਹੈ।
ਜਿਹੜਾ ਡੈਫੇਮੇਸ਼ਨ ਕੇਸ ਮੈਂ ਸੰਜੇ ਸਿੰਘ ਅਕਿਊਜ਼ਡ ਮੁਜਰਮ ਸੰਜੇ ਸਿੰਘ ਦੇ ਖਿਲਾਫ ਕੀਤਾ ਸੀ, ਅੱਜ ਉਹਦੇ ਬਿਆਨ ਲਿਖਾਉਣ ਵਾਸਤੇ ਮੈਂ ਇੱਥੇ ਆਇਆ। ਮੈਂ ਇਹ ਪਹਿਲੇ ਦਿਨ ਵੀ ਕਿਹਾ ਸੀ, ਅੱਜ ਮੈਂ ਫੇਰ ਇਹ ਗੱਲ ਤੁਹਾਡੇ ਰਾਹੀਂ ਦੁਹਰਾਉਣਾ ਕਿ ਭਾਗ ਸੰਜੇ ਭਾਗ, ਭਾਗ ਕੇਜਰੀਵਾਲ ਭਾਗ। ਉਹ ਦਿਨ ਦੂਰ ਨਹੀਂ ਜਦੋਂ ਪਹਿਲਾਂ ਬੇਲ ਤੇ ਫਿਰ ਜੇਲ੍ਹ ਦਾ ਸਾਹਮਣਾ ਕਰਨਾ ਪੈਣਾ। ਜੋ ਝੂਠੀਆਂ ਗੱਲਾਂ, ਬੇਬੁਨਿਆਦ ਗੱਲਾਂ ਉਹਨਾਂ ਨੇ ਕੀਤੀਆਂ ਨੇ, ਅੱਜ ਉਹਦੇ ਬਾਰੇ ਮੈਂ ਕੋਰਟ 'ਚ ਆਇਆ। ਨਾਲ ਮੈਂ ਅੱਜ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਸ਼ੀਸ਼ ਖੈਤਾਨ ਜਿਹੜੇ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ ਸਪੋਕਸਪਰਸਨ ਵੀ ਹੈ ਔਰ ਉਹ ਦਿੱਲੀ ਕਮਿਸ਼ਨ 'ਚ ਉਹਨਾਂ ਨੂੰ ਇੱਕ ਕੈਬਨਿਟ ਰੈਂਕ ਦਾ ਅਹੁਦਾ ਵੀ ਦਿੱਤਾ ਹੈ, ਡਾਇਲੌਗ ਕਮਿਸ਼ਨ ਦੇ ਚੇਅਰਮੈਨ ਹੈ। ਤੁਸੀਂ ਹੈਰਾਨ ਹੋ ਜਾਓਗੇ ਕਿ ਉਹਨਾਂ ਦੀ ਵਕਾਲਤ ਕਰਨ ਵਾਸਤੇ ਹਾਈ ਕੋਰਟ ਕੌਣ ਆਇਆ? ਕਾਂਗਰਸ ਦੇ ਸੀਨੀਅਰ ਸਪੋਕਸਪਰਸਨ ਤੁਹਾਡੇ ਐਕਸ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾਰੀ ਜੀ। ਇਹ ਠੀਕ ਹੈ ਕਿ ਮਨੀਸ਼ ਤਿਵਾਰੀ ਜੀ ਕਹਿਣਗੇ ਮੈਂ ਵਕੀਲ ਹਾਂ, ਮੈਂ ਕਿਸੇ ਕੋਲ ਵੀ ਜਾ ਸਕਦਾ, ਮਗਰ ਜਿਹੜੀ ਮੈਚ ਫਿਕਸਿੰਗ ਹੋ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ, ਉਹ ਪ੍ਰੈਜ਼ੀਡੈਂਟ election 'ਚ ਵੀ ਐਕਸਪੋਜ਼ ਹੋਈ, ਉਹ ਸੁਖਪਾਲ ਖਹਿਰੇ ਦੇ ਕੇਸ 'ਚ ਵੀ ਐਕਸਪੋਜ਼ ਹੋਈ ਤੇ ਉਹ ਆਸ਼ੀਸ਼ ਖੈਤਾਨ ਦੇ ਕੇਸਾਂ 'ਚ ਵੀ ਐਕਸਪੋਜ਼ ਹੋ ਰਹੀ ਹੈ।
ਮਜੀਠੀਆ ਦਾ ਕਹਿਣਾ ਕਿ ਕਾਂਗਰਸ ਨੇ ਝੂਠੇ ਕੇਸਾਂ ਦੀ ਪੜਤਾਲ ਲਈ ਜੋ ਕਮਿਸ਼ਨਾਂ ਦਾ ਗਠਨ ਕੀਤਾ, ਉਹ ਸਿਆਸੀ ਬਦਲਾਖੋਰੀ ਲਈ ਬਣਾਏ ਗਏ ਨੇ। ਕਾਂਗਰਸ ਵੱਲੋਂ ਬਣਾਏ ਅਜਿਹੇ ਕਮਿਸ਼ਨ ਮਹਿਜ਼ ਫਰੈਂਡਲੀ ਕਮਿਸ਼ਨ ਨੇ। ਮਜੀਠੀਆ ਨੇ ਕਾਂਗਰਸ ਦਾ ਪ੍ਰਧਾਨ ਬਣਨ ਜਾ ਰਹੇ ਰਾਹੁਲ ਗਾਂਧੀ ਤੇ ਵੀ ਟਿੱਪਣੀ ਕੀਤੀ।
ਜਿਹੜਾ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਨੂੰ ਖੁਸ਼ ਕਰਨ ਵਾਸਤੇ ਬਣਾਇਆ ਹੈ, ਕੇਵਲ ਤੇ ਕੇਵਲ ਸਿਆਸੀ ਬਦਲਾਖੋਰੀ ਨੂੰ ਮੱਦੇਨਜ਼ਰ ਰੱਖਦੇ ਬਣਾਇਆ ਹੈ ਤੇ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਨੂੰ ਪੋਲੀਟੀਕਲ ਫਾਇਦਾ ਪਹੁੰਚਾਉਣ ਲਈ ਬਣਾਇਆ, ਉਸ ਨੂੰ ਅਸੀਂ ਪਹਿਲਾਂ ਹੀ ਰਿਜੈਕਟ ਕਰ ਚੁੱਕੇ ਹਾਂ। ਇਹ ਤਾਂ ਫਰੈਂਡਲੀ ਕਮਿਸ਼ਨ ਹੈ, ਮੁੱਖ ਮੰਤਰੀ ਦੇ ਦਫ਼ਤਰ 'ਚ ਇਹਨਾਂ ਕਮਿਸ਼ਨਾਂ ਦੇ ਸਾਰੇ ਫੈਸਲੇ ਹੁੰਦੇ ਆ ਤੇ ਇਹ ਤਾਂ ਇਕੱਲੇ ਤੁਹਾਨੂੰ ਸੁਣਾਉਣ ਨੂੰ ਅੱਗੇ ਬਿਠਾਤੇ ਗਏ ਆ। ਇਹ ਸਾਰੇ ਮੈਚ ਫਿਕਸਿੰਗ ਵੀ ਤੁਹਾਡੇ ਅੱਗੇ ਜੱਗ ਜ਼ਾਹਿਰ ਕਰਤਾ।
ਤੇ ਗੈਂਗਸਟਰ ਰਾਜਾ ਭਈਆ ਦੀ ਫਰੀਦਕੋਟ ਫੇਰੀ ਤੇ ਮਜੀਠੀਆ ਨੇ
ਪੰਜਾਬ 'ਚ ਹੋਰ ਕੋਨੇ 'ਚ ਨਹੀਂ ਦੇਖਣ ਨੂੰ ਮਿਲਦੀ ਜਿਹੜੀ ਉੱਥੇ ਦੇਖਣ ਨੂੰ ਮਿਲ। ਉਹ ਕੇਵਲ ਤੇ ਕੇਵਲ ਜਿਹੜੇ 30 ਡਰੈਡਡ ਗੈਂਗਸਟਰ ਫਰੀਦਕੋਟ ਜੇਲ੍ਹ 'ਚ ਬੰਦ ਹੈ, ਜਿਹਦੇ ਬਾਰੇ ਦਿਨਕਰ ਗੁਪਤਾ ਜੀ ਨੇ ਆਪ ਗੱਲ ਆਖੀ ਹੈ ਕਿ ਯੂਪੀ ਦੇ ਗੈਂਗਸਟਰ punjab ਦੇ ਗੈਂਗਸਟਰਾਂ ਨਾਲ ਰਲ ਮਿਲ ਕੇ ਕਈ ਕੰਮ ਕਰ ਰਹੇ ਆ, ਹਥਿਆਰ ਅੱਗੇ ਪਿੱਛੇ ਜਾ ਰਹੇ ਆ। ਅੱਜ ਇਹ ਜਿਹੇ ਗੈਂਗਸਟਰਾਂ ਨਾਲ ਫੋਟੋ ਲਵਾਉਣੀ, ਮੈਂ ਸਮਝਦਾ ਕਿੱਥੇ ਸਿਆਸੀ ਵਿਰੋਧੀਆਂ ਨੂੰ ਵੀ ਇੱਕ ਸੰਕੇਤ ਦੇਣ ਦਾ ਤਰੀਕਾ ਕਿ ਕਾਰਪੋਰੇਸ਼ਨ election 'ਚ ਕੀ ਹੋਊਗਾ। ਨੌਜਵਾਨ ਪੀੜ੍ਹੀ ਨੂੰ ਵੀ ਪਤਾ ਨਹੀਂ ਹੈ ਕੀ ਸੰਕੇਤ ਦੇਣਾ ਜਾ ਰਿਹਾ ਨਾ। ਸਾਰੀਆਂ ਗੱਲਾਂ ਅਸੀਂ ਵਿਧਾਨ ਸਭਾ 'ਚ ਵੀ ਉਠਾਈਆਂ ਤੇ ਇਹਨੂੰ ਕੰਡੈਮ ਵੀ ਕਰਦੇ ਆ। ਅੱਜ ਆਸ ਵੀ ਕਰਦੇ ਆ ਕਿ ਜਿਹੜੇ ਲੋਕ ਓਪਨਲੀ congress ਲੈਜਿਸਲੇਟਰਸ ਗੈਂਗਸਟਰਾਂ ਦੀ ਮਦਦ ਕਰ ਰਹੇ ਆ, ਗੈਂਗਸਟਰਾਂ ਨੂੰ ਰੋਟੀਆਂ ਖਵਾਉਂਦੇ, ਗਰੀਬ ਬੰਦੇ ਨੂੰ ਤਾਂ ਰੋਟੀ ਖਵਾਉਂਦੇ ਨਹੀਂ, ਗੈਂਗਸਟਰ ਨੂੰ ਜਿਹੜੀ ਰੋਟੀ ਖਵਾਉਂਦੇ, ਇਹ ਜਿਹੇ ਦੇ ਖਿਲਾਫ congress party ਕੀ ਸਟੈਂਡ ਕਰੂਗੀ, ਕੀ ਐਕਸ਼ਨ ਲਊਗੀ, ਉਹ ਜੱਗ ਜ਼ਾਹਿਰ ਕੀਤਾ ਜਾਵੇ। ਇਹ ਸਾਨੂੰ
majithia ਨੇ congress ਤੇ aam aadmi party ਦੀ ਪੋਲ ਖੁੱਲਣ ਦਾ ਦਾਅਵਾ ਕੀਤਾ ਤੇ ਕੈਪਟਨ ਸਰਕਾਰ ਤੇ ਵੀ ਗੈਂਗਵਾਰ ਨੂੰ ਹਵਾ ਦੇਣ ਦੇ ਇਲਜ਼ਾਮ ਲਗਾਏ। ਨਿਗਮ ਤੇ ਕੌਂਸਲ ਚੋਣਾਂ ਵਿੱਚ ਗੈਂਗਵਾਰ ਹੋਣ ਦਾ majithia ਨੇ ਸ਼ੱਕ ਜਤਾਇਆ। ਵੇਖਣਾ ਹੋਵੇਗਾ ਕਿ majithia ਦੀ ਇਹ ਭਵਿੱਖਬਾਣੀ ਕੀ ਰੰਗ ਲਿਆਉਂਦੀ ਹੈ। ਬੇਲ ਤੇ ਜੇਲ੍ਹ ਦੇ ਦਾਅਵੇ ਤਾਂ ਸਮੇਂ ਨਾਲ ਹੀ ਸਾਹਮਣੇ ਆਉਣਗੇ।